ਤੇਰੇ ਫਿੱਟ ਜੇ ਫਸੀਕ ਨੇ ਨੀ ਬੱਲੀਏ, ਵੈਲੀਆਂ ਦੇ ਕਾਲਜੇ ਨੂੰ ਠੱਲ ਪਾਈ ਆ। ਕੁੜੀ ਫਿਗਰ ਬਣਾਵੇ ਸਾਹਿਬਾ ਵਰਗੀ, ਖੌਰੇ ਕਿਹੜੇ ਮਿਰਜੇ ਦੀ ਮਾਂ।
ਅੱਜ ਦੇ ਜਮਾਨੇ ਦੀ ਸਾਹਿਬਾ ਨੂੰ ਕਬਜੀ ਹੋਈ ਹੋਈ ਹੈ। ਲਓ ਵੀਰ ਜੀ, ਅੱਜ ਦੇ ਜਮਾਨੇ ਦੀ ਪਹਿਲੀ ਸਾਹਿਬਾ ਪੇਸ਼ ਹੈ। ਇਸ ਸਾਹਿਬਾ ਕੀ ਐਕਟਿੰਗ ਨੂੰ ਕਿਹਾ ਜਾ ਕਬਜੀ ਹੋ, ਚਲੂਣੇ ਲੜਾਓ, ਫਿਗਰ ਬਣਾਓ ਐਕਟਿੰਗ। ਅਗਲੀ ਸਾਹਿਬਾ ਦੇਖੋ।
ਕੁੜੀ ਫਿਗਰ ਬਣਾਵੇ ਸਾਹਿਬਾ ਵਰਗੀ, ਖੌਰੇ ਕਿਹੜੇ ਮਿਰਜੇ ਦੀ ਮੌਤ ਆਈ ਆ। ਕੁੜੀ ਫਿਗਰ ਬਣਾਵੇ ਸਾਹਿਬਾ।
ਉਹ ਵੀਰ ਜੀ, ਦੂਜੇ ਨੰਬਰ ਦੀ ਸਾਹਿਬਾ ਨੂੰ ਦੇਖ ਕੇ ਪਤਾ ਕਰਨਾ ਮੁਸ਼ਕਲ ਹੈ ਵੀ ਫਿਗਰ ਬਣਾ ਰਹੀ ਹੈ ਜਾਂ ਫਿਗਰ ਘਟਾ ਰਹੀ ਹੈ। ਇਹ ਕਰ ਰਹੀ ਹੈ ਮੰਜਾ ਚੱਕ ਐਕਟਿੰਗ। ਇੱਕੀ ਹੋਈ ਵੀ ਗੁਆਂਢੀਆਂ ਨਾਲ ਲੜਾਈ ਹੈ, ਉਹਨਾਂ ਨੂੰ ਆਪਣੀ ਪਾਵਰ ਦਿਖਾ ਰਹੀ ਹੈ ਮੰਜਾ ਚੱਕ ਚੱਕ। ਇਸ ਨੂੰ ਕਹਾ ਮੰਜਾ ਚੱਕ ਸਾਹਿਬਾ। ਤੀਜੇ ਨੰਬਰ ਦੀ ਦੇਖੋ।
ਕੁੜੀ ਫਿਗਰ ਬਣਾਵੇ ਸਾਹਿਬਾ ਵਰਗੀ, ਖੌਰੇ ਕਿਹੜੇ ਮਿਰਜੇ ਦੀ ਮੌਤ ਆਈ।
ਲਓ ਵੀਰ ਜੀ, ਜਿਹੜੇ ਤੀਜੇ ਨੰਬਰ ਕੀ ਸਾਹਿਬਾ ਦੇਖੀ ਹੈ ਨਾ, ਇੰਨਾ ਫਿਗਰ ਫੁਗਰ ਕੁਛ ਨਹੀਂ ਬਣਾਣਾ ਤਾ, ਇੰਨਾ ਤਾਂ ਪਾਸਕੋ ਐਕਟ ਮਾ ਮਿਰਜ਼ਾ ਅੰਦਰ ਕਰਾਣਾ ਤਾ। ਇਸਕੀ ਉਮਰ ਦੇਖ ਲੈ, ਕਿਆ ਹੈ, ਸਾਹਿਬਾ ਬਣਨ ਨੂੰ ਫਿਰ ਰਹੀ ਹੈ, ਤਾਂ ਮਿਰਜ਼ਾ ਅੰਦਰ ਕਰਾਣਾ। ਸ਼ੁਕਰ ਹੈ ਮਿਰਜ਼ਾ ਪਹਿਲਾਂ ਹੀ ਮਰ ਗਿਆ। ਦੇਖ ਲਈ ਤਿੰਨੇ ਸਾਹਿਬਾ, ਓਕੇ।